300 ਦਾ ਤੇਲ ਪਵਾਇਆ। ਆਹ ਟੈਂਕੀ ਖੁੱਲ੍ਹੀ ਪਈ ਹੈ, ਮੋਟਰ ਖੁੱਲ੍ਹਾ ਪਿਆ।
ਟੈਂਕੀ ਨਹੀਂ ਖੋਲ ਦੂੰ।
ਆਹ ਬੰਦੇ ਆ ਪੰਪ ਵਾਲੇ।
ਪੈਟਰੋਲ ਪੰਪ ਹੈ ਮੁਕਤਸਰ ਦੇ ਵਿੱਚ ਜੀ।
ਮੁਕਤਸਰ ਦੇ ਵਿੱਚ।
ਆਹ ਵੇਖ ਲਓ ਕਿੰਨੇ ਬੰਦੇ।
ਮਹੀਨੇ ਦੇ ਛੇ ਵਾਰੀ ਰੌਲਾ ਪੈਂਦਾ ਕਰੋ ਤੇਲ ਦਾ ਨਾ ਚੋਰੀ ਦਾ।
ਆਹ ਤੇਲ ਹੈ ਜੀ ਵਿੱਚੋਂ ਸਿਰਫ ਅੱਧਾ ਲੀਟਰ।
ਆਹ 350 ਦੇ। ਅੱਧਾ ਲੀਟਰ ਤੇਲ ਨਿਕਲਿਆ।
ਮੋਟਰਸਾਈਕਲ ਦਾ ਨੰਬਰ ਵੀ ਲੈ ਲੈਂਦੇ ਆਪਾਂ। ਸ਼ਿਵ ਚੰਦ ਪੈਟਰੋਲ ਪੰਪ ਯਾਰ।
ਮੁਕਤਸਰ ਦੇ ਵਿੱਚ ਵੀਰੇ ਸ਼ਿਵ ਚੰਦ ਪੈਟਰੋਲ ਪੰਪ, ਜਲਾਲਾਬਾਦ ਰੋਡ, ਪੁਲ ਚੜ੍ਹਦੇ ਸਾਰ ਹੀ।
ਲੋੜ ਹੀ ਸ਼ਿਵ ਚੰਦ ਸਾਹਿਬ ਨੂੰ।
350 ਤੇਲ ਦੇ ਵਿੱਚ ਅੱਧਾ ਲੀਟਰ ਤੇਲ ਨਿਕਲਿਆ ਵਿੱਚੋਂ। ਆਹ ਲੈ ਟੈਂਕੀ ਖਾਲੀ ਕਰਤੀ।
350 ਦਾ ਪੈਟਰੋਲ ਆ ਜੀ, 400 ਦਾ ਲਾ ਲਓ ਤੁਸੀਂ, ਅੱਧਾ ਲੀਟਰ ਕਹਿਣਾ ਸੀ, ਅੱਧਾ
ਆ ਲਓ, ਆ ਸ਼ਰੇਆਮ ਚੋਰੀ ਠੱਗੀ ਹੋ ਰਹੀ ਹੈ।
ਜਲਾਲਾਬਾਦ ਰੋਡ ਤੇ, ਸ੍ਰੀ ਮੁਕਤਸਰ ਸਾਹਿਬ ਦੇ ਵਿੱਚ।
ਸ਼ਰੇਆਮ ਚੋਰੀ।
ਪੱਤਰਕਾਰ ਬੁਲਾਓ ਜੀ।
ਆ ਮਾਲਕ ਖੜੇ ਪੰਪ ਦੇ ਨਾਲ।
ਪੱਤਰਕਾਰ ਬੁਲਾਓ।
ਆ ਬੰਦੇ ਨੇ ਪੰਪ ਤੇ ਕਿਹਨੇ ਪਾਇਆ?
ਭਾਈ ਸੱਚਾ।
150 ਦਾ ਇਹਨੇ ਪਾਇਆ।
ਆ ਬਿਲਕੁਲ ਸੱਚਾ।
ਆ 150 ਦਾ ਇਹਨੇ ਪਾਇਆ। ਬਾਕੀ 350 ਪਹਿਲਾਂ ਇਹਨੇ ਪਾਇਆ।
ਮੈਂ ਥੋੜੀ ਪਾਇਆ ਭਰਾਵਾ, ਉਹਨੇ ਪਾਇਆ ਤੇਲ। ਤੂੰ ਪਾਇਆ ਵੀਰੇ? ਆ ਵੇਖ।
ਇਹਦੇ ਸਾਹਮਣੇ, ਇਹਦੇ ਸਾਹਮਣੇ ਪਾਇਆ।
ਤੇਰੇ ਸਾਹਮਣੇ ਪਾਇਆ 150, ਤੂੰ ਪਾਇਆ ਬਾਈ। ਤੂੰ 150 ਵਾਲਾ ਕੱਢ ਦੇ ਬਾਈ ਯਾਰ। ਤੂੰ ਜਿਹੜਾ 150 ਦਾ ਪਾਇਆ ਉਹ ਕੱਢ ਦੇ ਵਿੱਚੋਂ। ਹਾਂ, ਟੈਂਕੀ ਤੋੜ ਲਓ ਵੀਰੇ ਇਹਨੂੰ।
ਹੈ ਹੀ ਨਹੀਂ ਕੁਛ ਵੀਰੇ ਵਿੱਚ।
ਥੱਲੜੋਂ ਨਹੀਂ ਖੋਲ੍ਹਣ ਦਿੰਦਾ ਮੈਂ।
ਬਾਈ।
ਕੌਣ ਜ਼ਿੰਮੇਵਾਰ ਹੈ ਥੱਲੋਂ ਖੋਲ੍ਹਦੀ ਟੈਂਕੀ ਮੈਂ?
ਓਏ, ਇਹਨਾਂ ਦਾ ਪਹਿਲਾਂ ਵੀ ਸੀ।
ਇਹਨਾਂ ਦਾ ਪਹਿਲਾਂ ਨਹੀਂ ਪਿਆ, 3.5 ਲੀਟਰ ਤੇਲ ਆ।
ਹੋਊਗਾ, ਕਮਲੇ ਚੱਲੂਗੀ ਕਿਵੇਂ? ਮੈਂ ਚਲਾ ਕੇ ਥੱਲੋਂ ਖੁਲਾਊਂਗਾ।
ਆਹ ਮੋਟਰਸਾਈਕਲ ਮੇਰਾ ਹੀ ਹੈ ਜੀ। PB 30 9161।
ਪੱਤਰਕਾਰ ਬੁਲਾ ਯਾਰ।
ਆ ਸ਼ਿਵ ਚੰਦ ਦੇ ਮਾਲਕ ਬੈਠੇ ਅੰਦਰ, ਉਹ ਗੱਲ ਨਹੀਂ ਸੁਣਦੇ ਪਏ। ਉਹਨਾਂ ਦੇ ਕੰਨ ਤੇ ਜੂੰ ਵੀ ਨਹੀਂ ਸਰਕਦੀ ਪਈ। ਆਹ ਮਾਲਕ ਬੈਠੇ ਆ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਪਈ। ਤੇ ਜਿਹੜੇ ਸ਼ਰੇਆਮ ਚੋਰੀ ਠੱਗੀ ਕਰਦੇ ਪਏ ਬੰਦੇ ਸ਼ਰੇਆਮ। ਆ ਮਾਲਕ ਖੜਾ ਕੋਲੇ, ਕਹਿੰਦਾ ਸਾਡੇ ਬੰਦੇ ਸਹੀ ਹੈ ਬਿਲਕੁਲ।
ਤੇਲ ਮੈਂ 150 ਤੇ ਮੈਂ ਦਵਾਉਣਾ ਸੀ, ਹੁਣ ਕਿੰਨਾ ਡੰਡ ਪਾਓਗੇ ਇਹਨਾਂ ਨੂੰ ਦੱਸੋ?
ਸ਼ਰੇਆਮ ਚੋਰੀਆਂ ਠੱਗੀਆਂ ਹੋ ਰਹੀਆਂ ਪੰਪ ਤੇ ਸ਼ਿਵ ਚੰਦ ਤੇ।
ਉਹ ਬਸ ਕਰ, ਨਹੀਂ ਨਿਕਲਦਾ ਖਸਮਾ।
ਬਸ ਬਾਈ, ਬਾਈ, ਬਾਈ।
ਵੀਰੇ ਪੱਕੇ ਚੋਰ ਹੋ ਤੁਸੀਂ, ਲਾਇਸੈਂਸੀ ਚੋਰ ਹੋ ਯਾਰ, ਆ ਸ਼ਿਵ ਚੰਦ ਪੰਪ ਵਾਲੇ।
ਬੁਲਾ ਬੰਦੇ, ਬੁਲਾ ਉਹਦੇ।
ਸੰਤਰਾ, ਉਹਨੂੰ ਫੋਨ ਮਾਰੀ ਇੱਕ ਵਾਰੀ।
ਆਇਆ ਨਾ ਬਾਈ।
ਹੈਂ? ਸਿਕੰਦਰ ਨੂੰ ਫੋਨ ਮਾਰੀ।
ਸਿਕੰਦਰ ਨੂੰ ਮਾਰ, ਬੰਦੇ ਬੁਲਾ।